ਧੌਣ ਤੇ ਗੋਡਾ ਰੱਖ ਦਿਆਂਗੇ।
ਸਰਕਾਰ ਨੂੰ ਦਫਾ ਕਰੋ,
ਦਫਾ ਕਰੋ, ਦਫਾ ਕਰੋ।
ਇੱਕ ਰੁਪਈਆ ਚਾਂਦੀ ਦਾ,
ਵੇਖੋ ਮੋਦੀ ਮਾਂਝੀ ਦਾ।
ਇੱਕ ਰੁਪਈਆ ਚਾਂਦੀ ਦਾ,
ਵੇਖੋ ਮੋਦੀ ਮਾਂਝੀ ਦਾ।
ਇੱਕ ਰੁਪਈਆ ਗੈਸ ਦਾ,
ਮੱਤ ਦਾ।
ਇੱਕ ਰੁਪਈਆ ਗੈਸ ਦਾ,
ਵੇਖੋ ਮੋਦੀ ਵਿਰਕ ਦਾ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਕਿਸਾਨ ਏਕਤਾ ਯੂਨੀਅਨ ਜਿੰਦਾਬਾਦ, ਕਿਸਾਨ ਭਰਾਵਾਂ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਹਾਏ ਹਾਏ,
ਹਾਏ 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 ਹਾਏ।
ਗੁੰਡਾ ਰਾਜ ਹਾਏ ਹਾਏ,
ਹਾਏ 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 ਹਾਏ।
ਜ਼ੋਰ ਦੀ ਪਿੱਟੋ ਹਾਏ ਹਾਏ,
ਹਾਏ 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 ਹਾਏ।
ਨਹੀਂ ਸੁਣਿਆ ਹਾਏ ਹਾਏ,
ਹਾਏ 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 ਹਾਏ।
ਮੋਦੀ ਸਰਕਾਰ ਹਾਏ ਹਾਏ,
ਹਾਏ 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 ਹਾਏ।
ਮੋਦੀ ਸਰਕਾਰ ਹਾਏ ਹਾਏ,
ਹਾਏ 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 ਹਾਏ।
ਜ਼ੋਰ ਦੀ ਪਿੱਟੋ ਹਾਏ ਹਾਏ,
ਹਾਏ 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 ਹਾਏ।
ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਢੋਲ ਸੇ ਵੱਜਣੇ ਦਿਆਂਗੇ,
ਨਹੀਂ ਵੱਜਣ ਦਿਆਂਗੇ, ਨਹੀਂ ਵੱਜਣ ਦਿਆਂਗੇ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਟ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿੰਡਾਂ ਵਿੱਚ ਇਹਨਾਂ ਨੂੰ ਵੜਨ ਨਹੀਂ ਦਿਆਂਗੇ,
ਨਹੀਂ ਵੜਨ ਦਿਆਂਗੇ, ਨਹੀਂ ਵੜਨ ਦਿਆਂਗੇ।
ਪਿੰਡਾਂ ਵਿੱਚ ਅਸੀਂ ਵੜਨ ਨਹੀਂ ਦੇਵਾਂਗੇ, ਇਹਨਾਂ ਦਾ ਚਾਕਾ ਦੂਰ ਕਰੋ,
ਨਹੀਂ ਵੜਨ ਦਿਆਂਗੇ, ਨਹੀਂ ਵੜਨ ਦਿਆਂਗੇ। ਦੂਰ ਕਰੋ, ਦੂਰ ਕਰੋ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ੁਭ ਕਰਨ ਨੂੰ ਇਨਸਾਫ ਦਵਾ ਕੇ ਰਹਾਂਗੇ,
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
Hans raj Hans go back,
Go back, go back.
ਦੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਰੀਆਂ ਗੱਲਾਂ ਦਾ ਜਵਾਬ ਤੋਂ ਭੱਜ ਗਿਆ ਇਹ।
ਵਾਹਿਗੁਰੂ ਜੀ ਕਾ ਖਾਲਸਾ,
ਨਹੀਂ ਵੜਨ ਦੇਣਾ ਪਿੰਡਾਂ ਚ ਅਸੀਂ ਇਹਨੂੰ।
ਜੋ ਕਾਹਦਾ ਹੱਕ ਆ ਸਾਡਾ? ਸਾਡੇ ਨੂੰ ਜਾਂਦਾ ਹੱਕ।
ਨਹੀਂ।
ਇਹ ਕਾਤਲੀ ਹੈ।
ਸਾਡਾ ਹੱਕ ਨਹੀਂ ਦਿੱਲੀ ਜਾਣਾ।
ਦੱਸੋ,
ਅਸੀਂ ਤੋਂ ਤੇ ਜੇ ਉਹਨਾਂ ਦਾ ਵੋਟਾਂ ਮੰਗਣ ਦਾ ਹੱਕ ਹੈ, ਸਾਡਾ ਹੱਕ ਵੀ ਦਿੱਲੀ ਜਾਣਾ।
ਇਹਨਾਂ ਪਿੰਡਾਂ 'ਚ
ਉਹ ਕਹਿੰਦੇ ਗਲਤ ਤਰੀਕੇ ਨਾਲ ਦਿੱਲੀ ਜਾਂਦੇ ਤੁਸੀਂ।
ਗਲਤ ਤਰੀਕੇ ਨਾਲ ਕਿਵੇਂ ਜਾਂਦੇ?
ਇਹ ਪਿੰਡਾਂ 'ਚ ਗਲਤ ਤਰੀਕੇ ਨਾਲ ਆਉਂਦੇ ਆ। ਜੇ ਅਸੀਂ ਗਲਤ ਤਰੀਕੇ ਨਾਲ ਦਿੱਲੀ ਜਾਂਦੇ ਸੀ ਨਾ, ਤੇ ਇਹ ਪਿੰਡਾਂ ਦੇ ਵਿੱਚ ਗਲਤ ਤਰੀਕੇ ਨਾਲ ਆ ਰਹੇ ਆ। ਜਦੋਂ ਪਿੰਡਾਂ ਦੇ ਲੋਕ ਇਹਨਾਂ ਨੂੰ ਪਿੰਡ 'ਚ ਵੜਨ ਨਹੀਂ ਦੇਣਾ ਚਾਹੁੰਦੇ, ਕੀ ਲੈਣ ਆਉਂਦੇ?
ਨਹੀਂ, ਦੇਖੋ ਵੀਰ, ਹਜੇ ਵੋਟਾਂ ਪਈਆਂ ਨੇ। ਅੱਜ ਤੱਕ ਇੰਨੀ ਫੋਰਸ ਲੱਗੀ ਪਈ ਆ, ਪੰਜ ਸਾਲਾਂ ਬਾਅਦ ਜਦੋਂ ਵੋਟਾਂ ਲੈ ਕੇ ਸਾਡੇ ਨਾਲ ਕੀ ਵਿਵਹਾਰ ਕਰਨਗੇ? ਇਹ ਕੋਈ ਗੱਲ ਕਰਨ ਦਾ ਤਰੀਕਾ? ਜਾ ਕੇ ਆਉਂਦੇ ਸਾਡੇ ਕੋਲੇ ਧੱਕੇ ਨਾਲ ਆਉਂਦੇ ਆ।
ਤੇ ਇਹ ਧੱਕੇ ਨਾਲ ਆਉਂਦੇ ਆ। ਦੇਖੋ ਆ ਇਹਨਾਂ ਨੂੰ, ਇਹਦਾ ਸਾਨੂੰ ਤਾਂ ਫੋਰਸ ਲਾ ਕੇ ਰੋਕਦੇ ਸੀ ਨਾ, ਇਹਨਾਂ ਤਾਂ ਪਿੰਡਾਂ ਦੇ ਆਮ ਲੋਕ ਆ, ਸਾਰੇ ਲੋਕ ਕਿਸਾਨ ਮਜ਼ਦੂਰ ਜਿਹੜੇ ਦੁਕਾਨਦਾਰ ਆ, ਉਹ ਲੋਕ ਆਏ ਆ ਸੜਕਾਂ ਤੇ। ਪਿੰਡਾਂ ਦੇ ਵਿੱਚ ਜੋ ਪਿੰਡ ਸਵਾਗਤ ਨਹੀਂ ਕਰ ਰਿਹਾ ਤੁਹਾਡਾ, ਪਿੰਡ ਵਾਲੇ ਕਹਿੰਦੇ ਵੀ ਸਾਡੇ ਨਾ ਆਓ, ਧੱਕੇ ਨਾਲ ਆ ਰਹੇ ਆ, ਧੱਕੇ ਨਾਲ ਆਪਦੇ ਬੇਇੱਜ਼ਤੀ ਕਰਾ ਰਹੇ ਆ, ਫਿਰ ਉਹਨੂੰ ਕਮਿਊਨਲ ਰੰਗ ਦੇ ਰਹੇ ਆ, ਇਹਨੂੰ ਰੰਗਤ ਦੇ ਰਹੇ ਆ। ਕਿਤੇ ਕਹਿੰਦੇ ਆ ਜੀ ਇਹ ਰਾਮਨੌਮੀ ਦੀ ਅਸੀਂ ਯਾਤਰਾ ਕੱਢਦੇ ਆ, ਸਾਨੂੰ ਰੋਕਦੇ ਆ, ਕਦੇ ਕੁਛ ਬੋਲਦੇ ਆ। ਇਹਨਾਂ ਨੂੰ ਲੋਕਾਂ ਨੇ ਨਕਾਰਤਾ। Punjab, ਹਰਿਆਣੇ, ਰਾਜਸਥਾਨ ਦੇ ਵਿੱਚ ਇਹਨਾਂ ਨੂੰ ਕੋਈ ਵੋਟ ਨਹੀਂ ਪੈ ਰਹੀ।
ਲੋਕਾਂ ਨੇ ਨਕਾਰਤਾ, ਲੋਕ ਤਾਂ ਸੱਦੀ ਜਾਂਦੇ ਆ।
ਨਹੀਂ, ਕੋਈ ਸੱਦਣ ਵਾਲੇ ਦਾ ਬਾਈ ਬਾਈ ਜੀ, ਕੋਈ ਸੱਦਣ ਵਾਲੇ ਨਹੀਂ ਹੈ, ਕੋਈ ਲੋਕ ਨਹੀਂ ਸੱਦ ਰਹੇ। ਉਹ ਤਾਂ ਚਮਚੇ ਆ, ਜਿਹੜੇ ਚਮਚੇ ਲੋਕ ਆ, ਪੇਡ ਲੋਕ ਆ। ਹੁਣ ਜਿਵੇਂ ਆ ਤਾਂ ਢੋਲ ਵਾਲਾ ਵੀ ਆਇਆ, ਉਹਦੀ ਰੋਜੀ ਰੋਟੀ ਦਾ ਸਵਾਲ ਆ, ਉਹਨੇ ਪੈਸੇ ਦਿੱਤੇ, ਉਹਨੂੰ ਪੈਸੇ ਦੇ ਕੇ ਸੱਦੇ ਆ। ਇਹ ਤਾਂ ਜਦੋਂ ਜਿਹੜੇ ਕੋਈ ਟੋਲੂ ਆ ਜਾਂ ਕੋਈ ਚਮਚਾ, ਜਿਹੜਾ ਕੋਈ ਮੰਨ ਲਓ ਜਿਹਨੇ ਕੋਈ ਕਰਪਸ਼ਨ ਦਾ ਜਾਂ ਦੂਜਾ ਤੀਜਾ ਕੰਮ ਕਰਨਾ, ਚਿੱਟੇ ਚੁੱਟੇ ਵਾਲਾ, ਉਹ ਜੇ ਬਕਾਊ ਬੰਦੇ ਨਾਲ ਪਹਿਲਾਂ ਜੁੜੇ ਹੋਏ ਆ।
ਜਨਤ ਵਾਲੇ ਨੇ ਜਿਹਨਾਂ ਨਾ ਇਹਨਾਂ ਨੂੰ ਧਮਕੀਆਂ ਦੇ ਰਹੇ ਆ ਪ੍ਰਸ਼ਾਸਨ ਵੀ ਤੁਹਾਡੇ ਤੇ ਪਰਚੇ ਪਾਵਾਂਗੇ। ਹੰਸਰਾਜ ਦਾ ਪ੍ਰੋਗਰਾਮ ਇੱਥੇ ਰੱਖਿਆ, ਧੱਕੇ ਨਾਲ ਰੱਖਿਆ ਗਿਆ ਜਮਾ। ਅਸੀਂ ਇੱਥੇ ਜਾਣੇ ਆਉਂਦੇ ਆ, ਇਹਨਾਂ ਨੂੰ ਪਤਾ, ਸਾਨੂੰ ਜਾਣਦੇ ਆ, ਸਾਨੂੰ ਦੱਸਿਆ ਇਹਨਾਂ ਨੇ ਵਿਚਾਰਿਆਂ ਨੇ, ਕਹਿੰਦਾ ਸਾਡੇ ਤੇ ਪਰਚੇ ਦਾ ਪਰਚੇ ਦਾ ਕਹਿ ਕੇ ਸਾਨੂੰ ਹੰਸਰਾਜ ਨੂੰ ਬੁਲਾਇਆ ਇੱਥੇ। ਅਸੀਂ ਆਪਦੇ ਨਾਲ ਮਰਜ਼ੀ ਨਾਲ ਨਹੀਂ ਆਉਣ ਦਿੱਤਾ ਕਹਿੰਦਾ ਇੱਥੇ।
ਅਸੀਂ ਅਸੀਂ ਇਹਨਾਂ ਨੂੰ ਨਾ ਜੀ ਸਵਾਲ ਕੀਤਾ, ਅਸੀਂ ਕਿਹਾ ਭਾਈ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦੇ, ਤੇ ਜਵਾਬ ਪਤਾ ਕੀ ਸੀ? ਅਹੇ ਤੁਸੀਂ ਨਿਮਰਤਾ ਨਾਲ ਨਹੀਂ ਜਾਂਦੇ ਸੀ।
ਦੇਖੋ।
ਆਹੋ ਤੁਸੀਂ ਦੱਸੋ, ਆ ਕੋਈ ਲੀਡਰ ਵਾਲੀ ਗੱਲ ਆ? ਅਸੀਂ ਨਿਮਰਤਾ ਨਾਲ ਨਹੀਂ ਜਾਂਦੇ ਸੀ। ਓਏ ਸਾਡੇ ਕੋਲੇ ਆਟਾ, ਸਾਡੇ ਕੋਲੇ ਪੀਣ ਵਾਲਾ ਪਾਣੀ ਤੇ ਹੋਰ ਕੀ ਹੁੰਦਾ? ਅਸੀਂ ਤਾਂ ਆਹੀ ਲੈ ਕੇ ਆਪਦੇ ਸਾਧਨਾਂ ਦੇ ਗੱਡਿਆਂ ਤੇ ਚੱਲੇ ਸੀ। ਕਹਿੰਦੇ ਭਾਈ ਤੁਹਾਨੂੰ ਤਾਂ ਨਹੀਂ ਜਾਣ ਦਿੱਤਾ, ਇਹ ਤੁਸੀਂ ਨਿਮਰਤਾ ਨਾਲ ਨਹੀਂ ਗਏ। ਹੁਣ ਸਾਨੂੰ ਇਹ ਦੱਸੋ ਵੀ ਨਿਮਰਤਾ ਹੋਰ ਕਿਵੇਂ ਹੁੰਦੀ ਆ? ਅਸੀਂ ਉਹਨੂੰ ਸਵਾਲ ਕੀਤਾ ਵੀ ਭਾਈ ਤੁਸੀਂ ਸ਼ੁਭਕਰਨ ਸਿੰਘ ਨੂੰ ਕਿਉਂ ਗੋਲੀ ਮਾਰੀ? ਕਹਿੰਦੇ ਭਾਈ ਜਿਹਨੇ ਗੋਲੀ ਮਾਰੀ ਮਾੜਾ ਕੀਤਾ। ਹੁਣ ਇਹ ਦੱਸੋ ਵੀ ਇਹਨਾਂ ਦੀ ਸਰਕਾਰ ਹੋਵੇ, ਇਹਨਾਂ ਦੀ ਪਾਰਟੀ ਹੋਵੇ, ਇਹਨਾਂ ਦੇ ਆਰਡਰ ਹੋਣ, ਤੇ ਫਿਰ ਗੋਲੀ ਕਿਹਨੇ ਮਾਰੀ? ਇਹਨਾਂ ਦੀ ਨੇ ਮਾਰੀ। ਜੇ ਅਸੀਂ ਇਹਨਾਂ ਤੋਂ ਸਵਾਲ ਕੀਤਾ ਵੀ ਭਾਈ ਤੁਹਾਡੀ ਜਿਹੜੀ ਪੁਲਿਸ ਆ ਉਹ ਵਿਦਆਊਟ ਯੂਨੀਫਾਰਮ ਕਿਉਂ ਆਈ, ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਉਹ ਸਵਾਲ ਕਰ ਗਏ, ਕਿੰਨੇ ਸਵਾਲ ਅਸੀਂ ਕੀਤੇ ਤੁਹਾਡੇ ਮਾਧਿਅਮ ਰਾਹੀਂ, ਇੱਕ ਦਾ ਜਵਾਬ ਨਹੀਂ ਆਇਆ।
ਕੀ ਲੱਗਦਾ ਫਿਰ ਵੋਟਾਂ ਪੈ ਜਾਣਗੀਆਂ?
ਬਿਲਕੁਲ ਨਹੀਂ ਪੈਂਦੀਆਂ ਆਈਆਂ, ਬਿਲਕੁਲ ਨਹੀਂ ਵੋਟਾਂ ਪੈਂਦੀਆਂ। ਇਹ ਸਵਾਲਾਂ ਦੇ ਜਵਾਬ ਤੋਂ ਭੱਜੇ ਆ। ਇਦੂੰ ਤਾਂ ਸੋਹਣਾ ਜ- ਸਵਾਲ ਦਾ ਜਵਾਬ ਤਾਂ ਇੱਕ ਜਵਾਕ ਵੀ ਦੇ ਦਿੰਦਾ ਮਨਿੰਦਰ ਜੀ। ਇਹਨਾਂ ਹੱਸ ਕੇ ਕਹਿਤਾ ਵੀ ਆਹ ਤੁਸੀਂ ਨਿਮਰ ਹੋ ਕੇ ਨਹੀਂ ਗਏ। ਤੁਸੀਂ ਦੱਸੋ ਨਿਮਰ ਹੋ ਕੇ ਕਿਵੇਂ ਜਾਂਦੇ ਹੁੰਦੇ ਆ? ਅਸੀਂ ਜਿੰਨੇ ਸਵਾਲ ਕੀਤੇ ਉਹਨਾਂ ਨੂੰ ਇੱਕ ਸਵਾਲ ਦਾ ਜਵਾਬ ਆ ਜਿਹੜਾ ਇਹਨਾਂ ਨੂੰ ਨਹੀਂ ਆਇਆ।
ਫਿਰ ਸਵਾਲ ਇੱਕ ਕਿਸਾਨਾਂ ਦੇ ਨੇ ਸਵਾਲ ਕਰਿਆ ਵੀ Bjp ਸਰਕਾਰ ਤੇ ਤੁਸੀਂ ਕਾਹਤੋਂ ਉਲਟਾ? ਅਸੀਂ ਅੱਜ ਉਲਟ ਨਹੀਂ, ਸਾਡੇ ਸਾਡੇ ਨੌਜਵਾਨ ਪੁੱਤਰ, ਸਾਡੇ ਬਜ਼ੁਰਗ ਉੱਥੇ ਸ਼ਹੀਦ ਹੋਏ ਇਹਨਾਂ ਦੀ ਸਰਕਾਰ 'ਚ। ਅਜੇ ਸਾਨੂੰ ਪੁੱਛਦਾ ਤੁਹਾਨੂੰ ਕੀ Bjp ਨਾਲ ਹੈਗਾ। ਇਹਨਾਂ ਦੇ ਇੱਕ ਸਵਾਲ ਨਹੀਂ ਆਇਆ ਇਸ ਗੱਲ ਦਾ, ਸਾਡਾ ਜਵਾਬ ਦੇ ਕੇ ਜਾਣ।
ਕਰਨ ਕੀ ਵਾਲਾ?
ਹਾਂਜੀ ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਹੋਰ ਕਰਨ
ਹਾਂਜੀ ਬਾਈ ਗੁਰਬਾਜ ਜੀ, ਕੀ ਕਹਿਣਾ ਚਾਹੁੰਦੇ ਅੱਜ ਕਿੱਥੇ ਪ੍ਰੋਗਰਾਮ ਹੋਇਆ? ਆਪਣੇ ਸਾਰੇ ਜਿੰਨੇ ਕੋਈ ਲਾਈਵ ਤੇ ਜੁੜੇ ਆ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿੱਥੇ ਪ੍ਰੋਗਰਾਮ ਹੈ, ਕਿਹਦਾ ਵਿਰੋਧ ਕਰ ਰਹੇ ਹੋ ਆਪ?
ਅੱਜ ਅੱਜ ਨਾ ਸਾਨੂੰ ਮੈਸੇਜ ਆਇਆ ਸੀਗਾ ਵੀ ਜਿਹੜਾ ਜਨਤ ਫਾਰਮ ਵਾਲੇ ਆ ਕੋਈ, ਹੋ ਸਕਦਾ ਇਹਨਾਂ ਦੀ ਪ੍ਰੈਸ਼ਰ ਪਾ ਕੇ ਪਹਿਲਾਂ ਤਾਂ ਤੇ ਆਇਆ ਸੀ ਹੰਸ ਰਾਜ ਹੰਸ ਆਏ ਸੀਗੇ।
ਹਾਂ ਹਾਂ,
ਕਿਉਂਕਿ ਸਾਡੇ ਕੋਲੇ ਆਪਣੇ ਕੋਲੇ ਜਥੇਬੰਦੀ ਕੋਲੇ ਆਈ ਸਿੱਧੂਪੁਰ ਕੋਲੇ, ਉਸ ਤੋਂ ਬਾਅਦ ਅਸੀਂ ਇੱਥੇ ਆਇਆ ਵੀ ਇਹਨਾਂ ਨੂੰ ਸਵਾਲ ਜਵਾਬ ਕਰਨੇ ਆ। ਪਹਿਲਾਂ ਤਾਂ ਸਾਡਾ ਟਾਈਮ ਸੀਗਾ ਇੱਕ ਵਜੇ, ਤੁਸੀਂ ਦੇਖੋ ਵੀ ਕਿੰਨਾ ਕੰਮ ਦੀ ਰੁੱਤ ਹੈ ਇਸ ਟਾਈਮ, ਇੱਕ ਇੱਕ ਬੰਦਾ ਨਹੀਂ ਮਿਲਦਾ, ਬੰਦੇ ਫਿਰ ਵੀ ਕਿਸਾਨ ਆਏ, ਮਸ਼ੀਨਾਂ ਵਿੱਚੋਂ ਛੱਡ ਕੇ ਆਏ, ਤੇ ਉਸ ਤੋਂ ਬਾਅਦ ਜਦੋਂ ਪ੍ਰੋਟੈਸਟ ਕਰਨ ਇੱਕ ਵਜੇ ਤੱਕ ਨਾ ਆਇਆ, ਫਿਰ ਅਸੀਂ ਦਿੱਤੀ ਧਮਕੀ ਵੀ ਅਸੀਂ ਸੜਕ ਜਾਮ ਰੋਡ ਜਾਮ ਕਰਾਂਗੇ। ਫਿਰ ਤਕਰੀਬਨ ਦੋ ਵਜੇ ਹੰਸ ਰਾਜ ਹੰਸ ਆਏ, ਸਾਡੇ ਪ੍ਰਧਾਨ ਜੀ ਸੁਖਦੇਵ ਜੀ, ਅਸੀਂ ਸਾਰਿਆਂ ਨੇ ਸਵਾਲ ਜਵਾਬ ਕਰੇ, ਕਿਸੇ ਵੀ ਸਵਾਲ ਦਾ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਪਹਿਲਾ ਸਵਾਲ ਇਹ ਸੀ ਵੀ ਤੁਸੀਂ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕ ਰਹੇ ਹੋ? ਉਹਨਾਂ ਦਾ ਇਹ ਸੀ ਵੀ ਜਿਹੜਾ ਰੋਕ ਰਿਹਾ ਤੁਸੀਂ ਉਹਦਾ ਵਿਰੋਧ ਕਰੋ। ਅਸੀਂ ਆਖਿਆ ਵੀ ਰੋਕ ਤੇ ਬੀਜੇਪੀ ਰਹੀ ਆ ਤੇ ਤੁਸੀਂ ਬੀਜੇਪੀ ਦੇ ਨੁਮਾਇੰਦੇ ਬਣ ਕੇ ਆਏ ਹੋ ਨਾ। ਦੂਜਾ ਸੀਗਾ ਸ਼ੁਭਕਰਨ ਬਾਰੇ ਵੀ ਸ਼ੁਭਕਰਨ ਨੂੰ ਗੋਲੀ ਕਿਉਂ ਮਾਰੀ ਗਈ, ਉਹਨਾਂ ਜਿਨ੍ਹਾਂ ਨੇ ਗੋਲੀ ਮਾਰੀ ਆ ਉਹ ਤੇ ਪਰਚਾ ਹੋਣਾ ਚਾਹੀਦਾ। ਅਸੀਂ ਆਖਿਆ ਵੀ ਉਹ ਬੀਜੇਪੀ ਸਰਕਾਰ ਨੇ ਮਾਰੀ ਆ, ਸਿੱਧਾ ਕੋ ਖੱਟੜ ਸਰਕਾਰ ਨੇ ਮਾਰੀ ਆ। ਉਸ ਜਵਾਬ ਤੋਂ ਵੀ ਸਵਾਲ ਤੋਂ ਵੀ ਉਹ ਭੱਜੇ ਆ। ਕੁੱਲ ਮਿਲਾ ਕੇ ਚਾਰ ਪੰਜ ਸਵਾਲ ਹੋਏ ਆਪਣੇ, ਉਹਨਾਂ ਤੋਂ ਕਿਸੇ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ। ਤੇ ਲਗਾਤਾਰ ਜੇ ਆਪਾਂ ਕਹਿ ਦਈਏ ਵਿਰੋਧ ਇਹਨਾਂ ਦਾ ਜਾਰੀ ਰਹੂ, ਚਲੇ ਇੱਥੇ ਅੱਜ ਤਾਂ ਇਹ ਬਚ ਗਏ, ਹੁਣ ਪਿੰਡਾਂ 'ਚ ਉਹਨਾਂ ਨੇ ਵੋਟ ਲੈਣ ਆਉਣੀ ਆ, ਉਦੋਂ ਵੀ ਇਹ ਤੋਂ ਤਕੜਾ ਵਿਰੋਧ ਹੋਊਗਾ। ਅੱਜ ਤਾਂ ਉਹਨਾਂ ਕੋਲ ਚਲੋ ਫੋਰਸ ਇਹਨਾਂ ਨੇ ਲਾਤੀ, ਇੰਨੀ ਫੋਰਸ ਲਾ ਕੇ, ਪਰ ਕੋਈ ਆਪਾਂ ਕਿ ਡੈਮੋਕ੍ਰੇਸੀ ਨਹੀਂ ਨਾ ਵੀ ਤੁਸੀਂ ਇੱਕ ਤਰ੍ਹਾਂ ਦਾ ਲੋਕਾਂ ਦੇ ਕਹਿਣਾ ਵੀ ਸੇਵਕ ਬਣਦੇ ਆ, ਅੱਜ ਤਾਂ ਵੋਟਾਂ ਲੈਣੀਆਂ, ਇੰਨੀ ਫੋਰਸ ਲਾ ਕੇ ਸਵਾਲ ਜਵਾਬ ਕਰਨੇ ਇਹ ਸਹੀ ਨਹੀਂ ਅਸੀਂ ਮੰਨਦੇ ਗੇ। ਤੇ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ, ਤੇ ਇਹ ਤੋਂ ਤਕੜਾ ਵਿਰੋਧ ਹੋਊਗਾ ਅੱਗੇ ਵੀ ਜਿਵੇਂ ਪਿੰਡਾਂ 'ਚ ਆਉਣਗੇ। ਤੇ ਇਸ ਕਰਕੇ ਹਰੇਕ ਦਾ ਫਰਜ਼ ਵੀ ਬਣਦਾ ਵਿਰੋਧ ਕਰਨ, ਜਿਹੜੇ ਸਾਦੇ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕੁਛ ਨਾ ਕੁਛ ਅਕਲ ਨੂੰ ਹੱਥ ਮਾਰੋ ਯਾਰ, ਕਿੱਥੇ ਕਿਸਾਨ ਸ਼ਹੀਦਾਂ ਦੇ ਆ, ਤੁਸੀਂ ਆਹ ਕੁਛ ਕਰੀ ਜਾਂਦੇ ਆ। ਇਹਨਾਂ ਸੋਚਣਾ ਹਰੇਕ ਦਾ ਅਖਲਾਕੀ ਤੌਰ ਤੇ ਫਰਜ਼ ਵੀ ਆ, ਪਰ ਜਿਨ੍ਹਾਂ ਨੇ ਚੰਗੇ ਮਾੜੇ ਕੰਮ ਕਰਨੇ ਆ ਉਹ ਇਸ ਸਭ ਕੰਮ ਭਾਲਦੇ ਵੀ ਹੈਗੇ ਆ।
ਬਾਈ ਜੀ ਇਹ ਦੱਸੋ ਵੀ ਨੋਟਾਂ ਨੂੰ ਵੱਧ ਵੋਟਾਂ ਪੈਣਗੀਆਂ ਕਿ ਹੰਸ ਰਾਜ ਹੰਸ?
ਨਹੀਂ ਨਹੀਂ, ਨੋਟਾ ਹੰਸਰਾਜ ਦੀ ਤਾਂ ਚੱਲੀ ਜਾਂਦੀ, ਨੋਟਾ ਦੀ ਤਾਂ ਦੀ ਰੇਸ ਆ, ਨੋਟਾ ਤਾਂ ਚੱਲ ਬੈਠਾ, ਹੰਸ ਰਾਜ ਮਗਰ ਤੱਕ ਕਰਤੀ ਮਗਰ ਭੱਜੇ ਫਿਰਦੇ ਆ। ਹੰਸ ਰਾਜ ਹੰਸ ਦਾ ਬਹੁਤ ਥੱਲੇ ਆ, ਨੋਟਾ ਨਾਲ ਤਾਂ ਰੱਖ, ਨੋਟਾ ਅੱਗੇ ਚੱਲ ਰਹੀ ਹੈ ਇਹਦੇ ਨਾਲੋਂ। ਹਾਂ, ਤੇ ਹਰੇਕ ਦਾ ਫਰਜ਼ ਵੀ ਆ, ਕਿਉਂਕਿ ਜੇ ਆਪਾਂ ਵੇਖੀਏ ਹਰੇਕ ਦੀ ਲੜਾਈ ਜਿਹੜੀ ਰਹੀ ਹੈ, Kisani ਦਾ ਕੋਈ ਧਰਮ ਦਾ, Kisani ਦਾ ਕੋਈ ਮਜ਼ਹਬ ਨਹੀਂ ਹੁੰਦਾਗਾ, ਹਰੇਕ ਕਿਸਾਨ ਹੋ ਸਕਦਾ।
ਇਹ ਹੰਸ ਰਾਜ ਹੰਸ ਦੀ ਪੌਣ ਜਿਹੜੀ ਆਉਂਦੀ ਸੀਗੀ ਤੇ ਉਹਦਾ ਫਿਰ ਬਈ ਇਲਾਜ ਆਪਾਂ ਕਰਨ ਆਏ ਸੀਗੇ ਵੀ, ਤੇ ਉਹ ਕਰਾਉਂਦਾ ਕੀ ਸੀਗਾ ਕਿ ਇਹ ਗੱਲ ਇਹ ਪ੍ਰਸ਼ਨ ਕੀਤਾ ਸੀ ਵੀ ਤੇਰੀ ਪੌਣ ਹਟਾਈਏ?
ਇਹ ਨਾ ਜਦੋਂ ਆਪਣੇ ਪ੍ਰਧਾਨ ਜੀ ਨੇ ਪਹਿਲਾਂ ਗੱਲ ਕਰੀ ਸੀ, ਪ੍ਰਸ਼ਾਸਨ ਨੇ ਸਾਨੂੰ ਕਹਿਤਾ ਸੀਗਾ, ਨਹੀਂ ਤਾਂ ਪੌਣ ਫੋਨ ਤਾਂ ਸਾਰੀ ਹਟ ਜਾਂਦੀ।
ਸਾਰੇ ਜਵਾਬ ਬੰਦ ਕੱਢੇ ਪ੍ਰਧਾਨ ਜੀ ਨੇ, ਉਸ ਤੋਂ ਬਾਅਦ ਜਵਾਬ ਨਹੀਂ ਆਇਆ। ਇੱਕ ਖਾਣਾ ਜਦੋਂ ਲਾਉਣਾ ਹੁੰਦਾ ਸੀ ਉਦੋਂ ਟੌਂਟਰ ਪਹਿਲੇ ਸਟੇਜ ਤੇ ਕਰਦਾ ਹੁੰਦਾ ਸੀ, ਅੱਜ ਨੈਕਸਟ ਟਾਈਮ ਤੇ ਸਹੀ ਟਾਈਮ ਤੇ ਕਿਉਂ ਨਹੀਂ ਆਇਆ ਇਹ?
ਆ ਨਿਹੰਗ ਸਿੰਘ ਵੀ ਸਾਡੇ ਨਾਲ ਜੁੜੇ ਆ ਜੀ। ਪੌਣ ਜਿਹੜੀ ਇਹਦੀ ਆਉਂਦੀ ਸੀ ਉਹ ਹਟਾਈ ਸੀ ਕਿ ਅੱਜ ਫਿਰ
ਪੌਣ ਤਾਂ ਜਥੇਦਾਰ ਜੀ ਜਾਂਦੀ ਹਟ, ਅਸੀਂ ਬੰਦੇ ਸਾਂਗੇ ਇਹਨਾਂ ਦੇ, ਇਹਦੀ ਪੌਣ ਤਾਂ ਧੌਣ ਨੂੰ ਹੀ ਕਿਹੜਾ ਖਾਣਾ ਸੀ ਇਹਦੀ ਨੇ ਤਾਂ, ਇਹ ਨਾ ਪੌਣ ਪੂਣ ਸਾਡੇ ਅੱਗੇ ਨਹੀਂ ਖੜਦੀ ਗੀ।
ਠੀਕ ਹੈ ਜੀ, ਹਾਂ ਹਾਂ ਆ ਹੁਣ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਬੁੱਢਾ ਗੁੱਜਰ ਜੁੜ ਚੁੱਕੇ ਆ ਜੀ।
ਸਮਝ ਗਿਆ।
ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਜੀ?
ਜਿਹੜੇ ਹੰਸਰਾਜ ਆਏ ਨੇ ਉਹਨਾਂ ਕੋਲੇ ਇੱਕ ਵੀ ਜ਼ਿਲ੍ਹਾ ਕਿਸਾਨਾਂ ਦੇ ਜਾਣ ਵਾਲਾ ਜਵਾਬ ਹੈ ਨਹੀਂ। ਮੈਂ ਸਵਾਲ ਕੀਤਾ ਸੀ ਵੀ ਜਿਹੜੀ ਦਿੱਲੀ ਹੈ ਉਹ ਨਾਗਰਿਕਾਂ ਦੀ ਤਾਂ ਰਾਜਧਾਨੀ ਹੈ, ਵੀ ਉੱਥੇ ਜਾਣ ਦਾ ਰਾਈਟ ਕਿ ਨਹੀਂ? ਕਹਿੰਦੇ ਰਾਈਟ ਹੈ, ਪਰ ਮੈਂ ਕਿਹਾ ਫਿਰ ਸਾਨੂੰ ਕਿਉਂ ਨਹੀਂ ਜਾਣ ਦਿੱਤਾ? ਕਿੱਲ ਲਾ ਤੇ ਕੰਧਾਂ ਕੱਢਦੀਆਂ।
ਸਾਡੇ ਵਾਸਤੇ ਕਿਉਂ ਨਹੀਂ ਰਾਈਟ? ਤੇ ਜੇ ਸਾਡੇ ਕਿਸਾਨ ਦਾ ਦਿੱਲੀ ਜਾਣਾ ਬੰਦ ਹੈ ਤੇ ਬੀਜੇਪੀ ਨੇਤਾਵਾਂ ਦਾ Punjab ਆਉਣਾ ਵੀ ਬੰਦ।
ਹਾਂਜੀ।
ਪਰ ਕਿਸੇ ਵੀ ਗੱਲ ਦਾ ਸਰਕਾਰ ਜਵਾਬ ਨਹੀਂ ਦੇ ਸਕੇ।
ਹਾਂਜੀ, ਹਾਂਜੀ।
ਜਵਾਬਾਂ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਏ ਨੇ ਇਹ, ਉਹ ਇਹ ਕਿਸੇ ਵੀ ਗੱਲ ਤੇ ਜਵਾਬ ਨਹੀਂ ਦੇ ਸਕਦੇ।
ਇਹ ਪ੍ਰ- ਜਿਹੜਾ ਪ੍ਰਸ਼ਾਸਨ ਆ ਤੇ ਆ ਮੀਡੀਆ ਕਹਿ ਰਿਹਾ ਵੀ ਇਹ ਲੋਕ ਤਾਂ ਕਿ ਇਹਨਾਂ ਨੂੰ ਸੱਦ ਰਹੇ ਆ, ਤੇ ਤੁਸੀਂ ਉਹਦੇ ਬਾਰੇ ਕੀ ਕਹਿ ਰਹੇ ਆ?
ਸੱਦ ਤਾਂ ਸਿਰ ਫਿਰੇ ਲੋਕ ਨੇ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਨੇ, ਹਰਾਮਜ਼ਾਦੇ ਨੇ। ਜੀਤੋ ਮੋਰਚੇ ਦੇ ਵਿੱਚ ਗਦਾਰਾਂ ਦਾ ਨਾਂ ਲਿਖਿਆ ਗਿਆ। ਇਸ ਇਹ ਵੀ ਜਿਹੜਾ ਅੱਜ ਇੱਥੇ ਹੋਇਆ ਹੈ, ਇਹਦਾ ਇਤਿਹਾਸ ਦੇ ਵਿੱਚ ਨਾਂ ਲਿਖਿਆ ਜਾਊਗਾ ਕੋਰੇ ਕਾਗਜ਼ ਤੇ ਵੀ ਇਹ ਜਿਹੜੇ ਲੋਕ ਸੀ ਇਹਨਾਂ ਨੇ ਉਸ ਸਮੇਂ ਤੇ ਗਦਾਰੀ ਕੀਤੀ, ਵੀ ਜਿਹੜੇ ਲੋਕ ਸੀ ਉਹ ਅੰਦੋਲਨਕਾਰੀ ਸੀ, ਆਹ ਗਦਾਰੀ ਲੋਕ ਸੀ ਤੇ ਆਹ ਅੰਦੋਲਨਕਾਰੀ ਸੀ, ਇਹਨਾਂ ਦਾ ਨਾਂ ਇਤਿਹਾਸ ਦੇ ਵਿੱਚ ਛਾਪਿਆ ਜਾਊ।
ਨਹੀਂ ਤੇ ਇਹਨੂੰ ਜੇ ਮੰਨ ਲਓ ਵੀ ਪਿੰਡ ਵਾਲੇ ਸੱਦ ਰਹੇ ਸੀ, ਫਿਰ ਪਿੰਡ 'ਚ ਕਿਉਂ ਨਹੀਂ ਪ੍ਰੋਗਰਾਮ ਕਰ ਰਹੇ? ਬਾਹਰ ਖੇਤਾਂ 'ਚ ਤੇ ਪ੍ਰਾਈਵੇਟ ਰੈਸਟੋਰੈਂਟ 'ਚ ਕਿਉਂ ਬੁੱਕ ਕਰਕੇ ਕਰ ਰਹੇ?
ਦੋ ਚਾਰ ਬੰਦੇ ਜਿਹੜੇ ਉਹ ਬੀਜੇਪੀ ਕੋਲੋਂ ਸਰਮਾਇਆ ਉਹ ਖਰੀਦ ਕੇ ਉੱਥੇ ਜਾ ਕੇ ਪ੍ਰੋਗਰਾਮ ਕੀਤਾ ਜਾ ਸਕਦਾ। ਲੋਕ ਕੋਈ ਨਹੀਂ ਸੱਦ ਰਹੇ, ਇੱਕ ਵਿਅਕਤੀ ਸੱਦ ਰਿਹਾ ਜਿਹਨੇ ਕਿ ਇਹਨਾਂ ਤੋਂ ਮੋਟੀ ਰਕਮ ਲਈ ਹੈ, ਉਹ ਰਕਮ ਲੈ ਕੇ ਇਹਨਾਂ ਦੇ ਖਲੋਣ ਲਈ ਪ- ਜਗ੍ਹਾ ਬਣਾ ਰਿਹਾ ਵੀ ਬੈਠਣ ਲਈ ਬਣ ਜੂ, ਪਰ ਲੋਕਾਂ ਖਲੋਣ ਹੀ ਨਹੀਂ ਦੇਣਾ। ਜੇ ਬੈਠਣ ਲਈ ਜਗ੍ਹਾ ਤਾਂ ਤਾਂ ਬਣੂਗੀ ਜੇ ਲੋਕ ਖਲੋਣ ਦੇਣਗੇ ਤਾਂ।
ਇਹਨੂੰ ਅ, ਨੋਟਾਂ ਨੂੰ ਵੱਧ ਵੋਟ ਪੈਣਗੇ ਕਿ ਬੀਜੇਪੀ ਨੂੰ ਪੈਣਗੇ, ਹੰਸ ਰਾਜ ਹੰਸ ਨੂੰ?
ਨੋਟਾਂ ਨੂੰ ਵੋਟ ਵੱਧ ਪੈਣਗੇ, ਇਹਦੇ ਨਾਲੋਂ ਕਈ ਹਿੱਸੇ ਜ਼ਿਆਦਾ ਪੈਣਗੇ।
ਹਾਂ, ਚਲੋ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ। ਤੁਸੀਂ ਜੁੜੇ ਰਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪੇਜ ਨਾਲ। ਹੋਰ ਅਪਡੇਟ ਲੈ ਕੇ ਦ- ਜਲਦੀ ਅ, ਹੋਵਾਂਗੇ ਲਾਈਵ ਜਾਂ ਅਪਡੇਟ ਤੁਹਾਨੂੰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।